ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਰਿਸ਼ਤੇ ਲੈ ਕੇ ਆਏ ਹਾਂ ਜੀ ਮੁੰਡਿਆਂ ਤੇ ਕੁੜੀਆਂ ਦੇ। ਐਡ ਲੱਗਣ ਤੋਂ ਬਾਅਦ ਤੁਸੀਂ ਜਦੋਂ ਰਿਸ਼ਤੇ ਦੇ ਅਕੋਰਡਿੰਗ ਗੱਲ ਕਰਨਾ ਚਾਹੁੰਦੇ ਹੋ, ਵਾਰ-ਵਾਰ ਫੋਨ ਕਰਦੇ ਹੋ ਜੀ, ਕਈ ਵਾਰ ਫੋਨ ਅੱਗੇ ਤੋਂ ਚੱਕ ਨਹੀਂ ਹੁੰਦਾ, ਕਿਉਂਕਿ ਡੇਲੀ ਬਹੁਤ ਜ਼ਿਆਦਾ ਫੋਨ ਕਾਲਸ ਆਉਂਦੀਆਂ ਨੇ, ਹਰੇਕ ਦਾ ਕਾਲਸ ਰਿਸੀਵ ਨਹੀਂ ਹੁੰਦੀ ਜੀ। ਤੇ ਪਲੀਜ਼ ਤੁਸੀਂ WhatsApp number ਤੇ ਮੈਸੇਜ ਕਰ ਲਿਆ ਕਰੋ ਜਾਂ ਫਿਰ ਬਾਇਓਡਾਟਾ ਭੇਜ ਦਿਆ ਕਰੋ ਆਪਣੇ ਬੇਟਾ ਜਾਂ ਬੇਟੀ ਦਾ ਜੀ, ਉਹਦਾ ਰਿਪਲਾਈ ਜ਼ਰੂਰ ਕਰਦੇ ਹੁੰਦੇ ਆ ਜੀ। ਰਿਸ਼ਤਾ ਹੈ ਜੀ ਫਾਈਲ ਨੰਬਰ 159, 22 ਅਗਸਤ 2024 ਰਿਸ਼ਤੇ ਹੈ ਜੀ ਇਹ। ਨਾਮ ਸਿੰਘ, place Tarn Taran, date of birth 1993, qualification plus 2 DCA, Tally computer course, sibling sister 1, married Europe, brother 1, caste ਇਹਨਾਂ ਦੀ ਜੱਟ ਸਿੱਖ ਹੈ ਜੀ, height 5 foot 8 inch, work NRI, well settled in Europe, PR card holder, plus 2 plus Europe Union holder, ਜ਼ਮੀਨ 4 ਕਿੱਲੇ ਹੈ ਜੀ। ਦੋ ਭਰਾ ਨੇ ਇਹ। ਅਗਲੀ ਵਾਲੀ ਐਡ ਦੇ ਵਿੱਚ ਇਹਨਾਂ ਦੇ ਬ੍ਰਦਰ ਦੀ ਐਡ ਲੱਗੀ ਹੋਈ ਹੈ ਜੀ। ਦੋ ਭਰਾ ਨੇ, 4 ਕਿੱਲੇ ਜ਼ਮੀਨ ਹੈ ਇਹਨਾਂ ਕੋਲੇ। ਇਹਨਾਂ ਦੀ ਮੰਗ ਹੈ ਜੀ ਲੜਕੀ ਵਧੀਆ ਮਿਲਣਸਾਰ ਹੋਵੇ, ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਕੁੜੀ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਇਹਨਾਂ ਦੇ ਦਿੱਤੇ ਹੋਏ ਪਰਿਵਾਰ ਦੇ ਨੰਬਰ ਨਾਲ ਕਾਲ ਕਰਕੇ ਇਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਮੋਬਾਈਲ ਨੰਬਰ ਹੈ ਜੀ 99157 05299। ਅਗਲਾ ਨੰਬਰ ਹੈ ਜੀ 27280 60221। ਅਗਲਾ ਰਿਸ਼ਤਾ ਹੈ ਜੀ file number 160, name Singh, place Tarn Taran, date of birth 1995, qualification plus 2, sibling sister 1, married Europe, brother 1, Europe PR, well settled in Europe, caste ਜੱਟ ਸਿੱਖ, ਹਾਈਟ 5 ਫੁੱਟ 8 ਇੰਚ, ਜ਼ਮੀਨ 4 ਕਿੱਲੇ, ਦੋ ਭਰਾ ਨੇ ਜੀ। ਮੰਗ ਵਧੀਆ ਹੋਵੇ ਲੜਕੀ ਜੀ, ਲੜਕੀ ਮਿਲਣਸਾਰ ਹੋਵੇ, ਪਰਿਵਾਰ ਘਰੇਲੂ ਹੋਵੇ ਜੀ ਲੜਕੀ ਵਾਲਿਆਂ ਦਾ, ਲੜਕੀ ਘਰੇਲੂ ਕੰਮ ਕਾਰ ਜਾਣਦੀ ਹੋਵੇ। ਮੋਬਾਈਲ ਨੰਬਰ ਇਹਨਾਂ ਦਾ ਹੈ ਜੀ 99157 05299। ਅਗਲਾ ਨੰਬਰ ਹੈ ਜੀ 27280 60221। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 166, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਜੱਟ ਸਿੱਖ, ਗੋਤ ਹੇਅਰ, ਜਨਮ 1993, ਹਾਈਟ 5 ਫੁੱਟ 3 ਇੰਚ, ਪੜ੍ਹਾਈ ਨਰਸਿੰਗ ਦਾ ਕੋਰਸ ਕੀਤਾ ਹੈ, ਕੰਮ Canada as a health care assistant, status in Canada PR, father no more with us, he was army, mother housewife, currently I am living in Surrey.
ਲੋੜ ਹੈ ਜੀ ਇਹਨਾਂ ਨੂੰ ਮੁੰਡਾ ਕੈਨੇਡਾ ਦਾ ਗਿਆ ਹੋਵੇ, ਵਧੀਆ ਜੋਬ ਕਰਦਾ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰਕੇ ਇਹਨਾਂ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ, ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 167, ਨਾਮ ਸਿੰਘ, ਜ਼ਿਲ੍ਹਾ ਪਟਿਆਲਾ, ਕਾਸਟ ਜੱਟ ਸਿੱਖ, ਜਨਮ 1994, ਹਾਈਟ 5 ਫੁੱਟ 7 ਇੰਚ, ਪੜ੍ਹਾਈ BA, ਕੰਮ ਖੇਤੀਬਾੜੀ, ਜ਼ਮੀਨ 7 ਕਿੱਲੇ ਹੈ ਜੀ ਇਹਨਾਂ ਕੋਲੇ। ਪਰਿਵਾਰ ਵਿੱਚ ਮਾਤਾ ਤੇ ਪਿਤਾ ਜੀ ਤੇ ਇੱਕ ਭਰਾ ਤੇ ਭਰਜਾਈ ਯੂਕੇ ਗਏ ਹੋਏ ਨੇ। ਇਹਨਾਂ ਨੂੰ ਲੜਕੀ ਦਾ ਰਿਸ਼ਤਾ ਚਾਹੀਦਾ ਹੈ ਜੀ। ਲੜਕੀ ਪਲੱਸ 2 ਜਾਂ BA ਤੱਕ ਪਾਸ ਹੋਵੇ, ਘਰੇਲੂ ਕੰਮਕਾਰ ਜਾਣਦੀ ਹੋਵੇ ਅਤੇ ਵਧੀਆ ਚੰਗੇ ਪਰਿਵਾਰ ਤੋਂ ਹੋਵੇ ਜੀ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ ਜੀ। ਪਰਿਵਾਰ ਦਾ ਸੰਪਰਕ ਨੰਬਰ ਹੈ 81465 44463। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਜੀ, ਤਾਂ ਤੁਸੀਂ ਇਹਨਾਂ ਦੇ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ, ਫਾਈਲ ਨੰਬਰ 168, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਕਾਸਟ ਜੱਟ ਸਿੱਖ, ਜਨਮ 15 ਜੁਲਾਈ 1996, ਹਾਈਟ 6 ਫੁੱਟ, ਪੜ੍ਹਾਈ ਪਲੱਸ 2 ਪਾਸ, ਜ਼ਮੀਨ 2.5 ਕਿੱਲੇ, ਕੰਮ ਜਲਿਆਂ ਵਾਲੇ ਬਾਗ ਵਿੱਚ ਕੰਮ ਕਰਦੇ ਨੇ ਜੀ ਇਹ, ਤਨਖਾਹ 25,000 ਰੁਪਈਆ। ਪਰਿਵਾਰ ਵਿੱਚ ਮਾਤਾ ਜੀ ਨੇ, ਪਿਤਾ ਜੀ ਐਕਸਪਾਇਰ ਨੇ ਤੇ ਇੱਕ ਭਰਾ ਕੁਆਰਾ ਹੈ। ਇਹਨਾਂ ਨੂੰ ਲੜਕੀ ਦਾ ਰਿਸ਼ਤਾ ਚਾਹੀਦਾ ਹੈ ਜੀ। ਕੁੜੀ 10ਵੀਂ ਜਾਂ ਪਲੱਸ 2 ਪਾਸ ਹੋਵੇ, ਘਰੇਲੂ ਕੰਮਕਾਰ ਜਾਣਦੀ ਹੋਵੇ, ਸਿੰਪਲ ਪਰਿਵਾਰ ਵਿੱਚੋਂ ਹੋਵੇ ਜੀ। ਤੇ ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਇਹਨਾਂ ਦੇ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 169, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਜੱਟ ਸਿੱਖ, ਗੋਤ ਬਰਾੜ। ਇਹ ਘਰੇਲੂ ਕੁੜੀ ਦਾ ਰਿਸ਼ਤਾ ਹੈ ਜੀ। ਇਹ ਘਰੇਲੂ ਕੰਮਕਾਰ ਵੀ ਲੜਕੀ ਜਾਣਦੀ ਹੈ ਤੇ ਪੜ੍ਹੀ ਲਿਖੀ ਵੀ ਹੈ ਜੀ। ਬਾਕੀ ਜੇ ਕੋਈ ਪਰਿਵਾਰ ਫੋਰਨ ਤੋਂ ਹੋਵੇ, ਠੀਕ ਹੈ ਜੀ, ਉਹ ਵਿਆਹ ਕਰਵਾ ਕੇ ਇਹ ਰਿਸ਼ਤਾ ਫੋਰਨ ਵੀ ਲੜਕੀ ਨੂੰ ਭੇਜ ਦੇਣਗੇ ਜੀ। ਬਾਕੀ ਜੇ ਲੋਕਲ ਪੰਜਾਬ ਦੇ ਵਿੱਚੋਂ ਕੋਈ ਰਿਸ਼ਤਾ ਹੈ ਜੀ, ਤਾਂ ਇਹ ਲੋਕਲ ਵੀ ਪੰਜਾਬ ਦੇ ਵਿੱਚ ਵਿਆਹ ਕਰ ਦੇਣਗੇ ਜੀ। ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਜੱਟ ਸਿੱਖ, ਗੋਤ ਬਰਾੜ, ਜਨਮ 15 ਜੁਲਾਈ 1998, ਹਾਈਟ 5 ਫੁੱਟ 6 ਇੰਚ, ਪੜ੍ਹਾਈ BA ਪਾਸ, ਜ਼ਮੀਨ 2 ਕਿੱਲੇ, ਜੋਬ ਪ੍ਰਾਈਵੇਟ HDFC bank ਵਿੱਚ ਲੱਗੀ ਹੈ ਜੀ ਕੁੜੀ, 21,000 ਰੁਪਏ ਤਨਖਾਹ ਹੈ ਜੀ। ਪਰਿਵਾਰ ਵਿੱਚ ਪਿਤਾ ਜੀ ਤੇ ਮਾਤਾ ਜੀ ਨੇ ਤੇ ਇੱਕ ਭਰਾ ਵਿਆਹਿਆ ਹੈ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ ਜੀ। ਮੁੰਡਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਮੁੰਡੇ ਨੂੰ 2 ਕਿੱਲਿਆਂ ਤੱਕ ਜ਼ਮੀਨ ਜਾਂ ਇਸ ਤੋਂ ਉੱਪਰ ਜ਼ਮੀਨ ਆਉਂਦੀ ਹੋਵੇ ਜਾਂ ਫਿਰ ਵਧੀਆ ਪ੍ਰਾਈਵੇਟ ਜੋਬ ਤੇ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਜੀ, ਤਾਂ ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰਕੇ ਇਹਨਾਂ ਦਾ ਸੰਪਰਕ ਨੰਬਰ, ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 170। ਨਾਮ ਸਿੰਘ, ਜ਼ਿਲ੍ਹਾ ਤਰਨਤਾਰਨ, ਕਾਸਟ ਜੱਟ ਸਿੱਖ, ਗੋਤ ਭੁੱਲਰ। ਜਨਮ 15 ਸਤੰਬਰ ਜੁਲਾਈ 1999, ਹਾਈਟ 6 ਫਿੱਟ, ਪੜ੍ਹਾਈ ਡਿਪਲੋਮਾ ਬਿਜ਼ਨਸ ਅਤੇ ਮਾਰਕੀਟਿੰਗ। ਜ਼ਮੀਨ 30 ਕਿੱਲੇ ਜੀ, ਪਲੱਸ ਦੁਕਾਨਾਂ ਪਲੱਸ ਪਲਾਟ ਜੀ। ਪਿਤਾ ਜੀ ਆੜ੍ਹਤ ਬਿਜ਼ਨਸਮੈਨ ਨੇ। ਇੱਕ ਭੈਣ ਕੈਨੇਡਾ ਮੈਰਿਡ ਹੈ ਜੀ। ਇਹਨਾਂ ਨੂੰ ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਕੁੜੀ ਸੁੰਦਰ ਤੇ ਖਾਨਦਾਨੀ ਹੋਵੇ, ਕੱਦ 5 ਫੁੱਟ 6 ਇੰਚ ਤੋਂ ਘੱਟ ਨਾ ਹੋਵੇ, ਪੜ੍ਹੀ ਲਿਖੀ ਅਤੇ ਵੈਸ਼ਨੂੰ ਪਰਿਵਾਰ ਤੋਂ ਹੋਵੇ ਜੀ। ਰਿਸ਼ਤਾ 100 ਕਿਲੋਮੀਟਰ ਦੀ ਦੂਰੀ ਤੱਕ ਲੈ ਲੈਣਗੇ ਜੀ ਇਹ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਜੀ, ਤਾਂ ਤੁਸੀਂ ਇਹਨਾਂ ਦੇ ਦਿੱਤੇ ਹੋਏ ਸੰਪਰਕ ਨੰਬਰ ਨਾਲ ਗੱਲ ਕਰ ਸਕਦੇ ਹੋ ਜੀ। ਪਰਿਵਾਰ ਦਾ ਸੰਪਰਕ ਨੰਬਰ ਹੈ ਜੀ 99158 62167। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਕਾਲ ਕਰ ਸਕਦੇ ਹੋ ਜੀ। ਧੰਨਵਾਦ ਜੀ।